ਬੀਜੇਪੀ ਦੇ ਦੱਲੇ ਹਾਏ ਹਾਏ ਹਾਏ, ਦੱਲੇ ਹਾਏ ਹਾਏ, ਬੀਜੇਪੀ ਦੇ ਦੱਲੇ ਹਾਏ ਹਾਏ।
ਘੇਰ ਲਓ, ਘੇਰ ਲਓ ਬਸ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਹਾਏ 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 ਹਾਏ, ਹਾਏ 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 ਹਾਏ। ਸਰਕਾਰ ਮੁਰਦਾਬਾਦ! ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ! ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ! ਮਹਾਰਾਣੀ ਪਰਨੀਤ ਕੌਰ ਮੁਰਦਾਬਾਦ! ਮਹਾਰਾਣੀ ਪਰਨੀਤ ਕੌਰ ਮੁਰਦਾਬਾਦ! ਮੁਰਦਾਬਾਦ!
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਕਿਸਾਨਾਂ ਦੀ ਕਾਤਲ ਬੀਜੇਪੀ ਸਰਕਾਰ।
ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਅਤੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਜ਼ਿਲ੍ਹਾ ਪਟਿਆਲਾ ਦੇ ਪ੍ਰਧਾਨ ਬੂਟਾ ਸਿੰਘ ਖਰਾਜਪੁਰ ਦੀ ਅਗਵਾਈ ਦੇ ਵਿੱਚ ਰਾਜਪੁਰਾ ਦੇ ਵਿੱਚ ਲੋਕ ਸਭਾ ਦੇ ਉਮੀਦਵਾਰ ਮਹਾਰਾਣੀ ਪਰਨੀਤ ਕੌਰ ਦਾ ਵਿਰੋਧ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਮਹਾਰਾਣੀ ਪਰਨੀਤ ਕੌਰ ਦੇ ਅੱਗੇ ਕੁਝ ਸਵਾਲ ਰੱਖੇ ਗਏ, ਜਿਸ ਦੇ ਵਿੱਚ ਉਹ ਭੱਜਦੇ ਹੋਏ ਨਜ਼ਰ ਆਏ ਨੇ। ਹਾਲਾਂਕਿ ਇਸੇ ਦੌਰਾਨ 150 ਤੋਂ ਵੱਧ ਵਿਅਕਤੀ ਸ਼ਾਮਿਲ ਸਨ। ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਕਿਸਾਨਾਂ ਦਾ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਂ ਜੀ ਬੂਟਾ ਸਿੰਘ ਖਰਾਜਪੁਰ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਤੋਂ ਹਾਂ ਜੀ ਮੈਂ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਵਿਰੋਧ ਕੀਤਾ ਗਿਆ?
ਜਿਹੜਾ ਅੱਜ ਮਹਾਰਾਣੀ ਪਰਨੀਤ ਕੌਰ ਜੀ ਦਾ ਰਾਜਪੁਰੇ ਫੇਰੀ ਦੇ ਵਿੱਚ ਵਿਰੋਧ ਕੀਤਾ ਗਿਆ ਹੈ ਸਾਡੀ ਜਥੇਬੰਦੀ ਵੱਲੋਂ, ਸਾਡੇ ਕੁਝ ਸਵਾਲ ਸੀਗੇ ਮਹਾਰਾਣੀ ਪਰਨੀਤ ਕੌਰ ਜੀ ਨੂੰ ਕਿ ਜੋ ਪਿਛਲੇ ਦਿਨੀ ਕਿਸਾਨਾਂ ਦੇ ਨਾਲ ਧੱਕਾ ਕੀਤਾ ਸੈਂਟਰ ਸਰਕਾਰ ਨੇ ਕੀਤਾ ਸੀਗਾ, ਉਸ ਦੇ ਸੰਬੰਧ ਦੇ ਵਿੱਚ ਸਾਡੇ ਸਵਾਲ ਜਵਾਬ ਸੀਗੇ। ਔਰ ਉਸ ਦੇ ਵਿੱਚ ਜੋ ਸਾਡੇ ਨੌਜਵਾਨ ਜੋ ਪਿੱਛੇ ਜੀ ਸ਼ੁਭਕਰਨ ਸਿੰਘ ਨੂੰ ਜੋ ਸ਼ਹੀਦ ਕੀਤਾ ਗਿਆ ਹੈ, ਇੱਕ ਨੌਜਵਾਨ ਸਾਡਾ ਜੋ ਜਿਹਦੀ ਅੱਖਾਂ ਚਲੀਆਂ ਗਈਆਂ ਡਰੋਨ ਦੇ ਵਿਸਫੋਟ ਦੇ ਨਾਲ, ਉਸ ਤੋਂ ਇਲਾਵਾ ਜੋ ਨੌਜਵਾਨ ਵੀਰ ਜੋ ਕਿਸਾਨ ਜਥੇਬੰਦੀਆਂ ਦੇ ਸ਼ਹੀਦ ਹੋਏ ਨੇ ਜਾਂ ਫੱਟੜ ਹੋਏ ਨੇ, ਉਹਨਾਂ ਦੇ ਸੰਬੰਧ ਦੇ ਵਿੱਚ ਮਹਾਰਾਣੀ ਪਰਨੀਤ ਕੌਰ ਦਾ ਸਾਡੇ ਸਵਾਲ ਜਵਾਬ ਸੀਗੇ, ਜੋ ਸਾਡੇ ਸਵਾਲ ਜਵਾਬ ਦਿੱਤੇ ਬਗੈਰ ਮਹਾਰਾਣੀ ਸਾਹਿਬ ਗੱਡੀ ਭਜਾ ਕੇ ਉਰੇ ਤੋਂ ਚਲੇ ਗਏ।
ਕਿੰਨੇ ਕੁ ਜਿਹੜੀ ਜਥੇਬੰਦੀਆਂ ਵੱਲੋਂ, ਕਿਹੜੀ ਕਿਹੜੀ ਜਥੇਬੰਦੀ ਸੀਗੀ?
ਮੇਨ ਤਾਂ ਮੇਰੀ ਆਪਣੀ ਜਥੇਬੰਦੀ ਵੱਲੋਂ ਹੀ ਸੀਗਾ, ਉਸ ਤੋਂ ਇਲਾਵਾ ਵੀ ਇੱਕ ਅੱਧੀ ਜਥੇਬੰਦੀ ਸਾਡੇ ਨਾਲ ਜੁਆਇੰਟ ਸੀਗੀ। ਮੇਨ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਸੀਗਾ ਜੀ।
ਤੇ ਕਿੰਨੇ ਕੁ ਬੰਦਿਆਂ ਵੱਲੋਂ ਵਿਰੋਧ ਕੀਤਾ ਗਿਆ?
ਸਾਡਾ ਲਗਭਗ ਉੱਥੇ 150 ਤੋਂ ਉੱਪਰ ਜਥੇਬੰਦੀ ਦੇ ਜੋ ਸਾਡੇ ਨੁਮਾਇੰਦੇ ਸੀਗੇ, ਜੋ ਸਾਡੇ ਵਰਕਰ ਸੀ, ਜੋ ਸਾਡੇ ਜਥੇਬੰਦੀਆਂ ਦੇ ਜੋ ਕਿਸਾਨ ਆਗੂ ਸੀ, ਉਹ ਸਾਰੇ ਇਕੱਠੇ ਸੀਗੇ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਵਿਰੋਧ ਕੀਤਾ ਗਿਆ?
ਹਾਂਜੀ, ਮੈਂ ਲਖਮੀਰ ਸਿੰਘ ਲੱਖਾ, ਪ੍ਰਧਾਨ BKMU Punjab circle ਤਹਿਸੀਲ ਰਾਜਪੁਰਾ। ਅਸੀਂ ਤਾਂ ਵਿਰੋਧ ਇਸ ਕਰਕੇ ਕੀਤਾ ਜੀ ਮਹਾਰਾਣੀ ਸਾਹਿਬ ਦਾ ਵੀ ਸਾਡੇ ਜੋ ਕਿਸਾਨ ਇੱਥੇ ਰੇਲਵੇ ਸਟੇਸ਼ਨ ਤੇ ਵੀ ਬੈਠੇ ਨੇ ਸ਼ੰਭੂ, ਉਸ ਤੋਂ 17 ਦਿਨ ਇੱਥੇ ਹੋ ਚੁੱਕੇ ਨੇ ਤੇ ਤਕਰੀਬਨ ਆਪਣਾ ਬੈਰੀਅਰ ਤੇ ਬੈਠੇ ਨੂੰ ਟਾਈਮ ਬਹੁਤ ਹੋ ਚੁੱਕਾ ਹੈ। ਤੇ ਇਸ ਕਰਕੇ ਜੋ ਸਾਡੇ ਸ਼ੁਭਕਰਨ ਜੀ ਦਾ ਤਾਂ ਆਪ ਨੂੰ ਪਤਾ ਹੀ ਹੈ ਵੀ ਜੋ ਉਹਨਾਂ ਨੇ ਸ਼ਹੀਦ ਕੀਤਾ, ਸਾਡੇ ਬੰਦੇ ਦੇ ਬੁਲਟ ਚਲਾਏ ਨੇ। ਬਾਕੀ ਜੋ ਰਾਜਪੁਰੇ ਅੱਜ ਵਿਰੋਧ ਹੋਇਆ ਹੈ, ਉਹਦੇ ਇੱਕ ਮੈਂ ਸੁਨੇਹਾ ਦੇਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜਾ ਕੋਈ ਹੋਰ ਵੀ ਬੰਦਾ ਬੁਲਾਊਗਾ BJP ਦੇ ਕਿਸੇ ਵੀ ਆਗੂ ਨੂੰ, ਤੇ ਵਿਰੋਧ ਇਸ ਤੋਂ ਜ਼ਿਆਦਾ ਹੀ ਹੋਏਗਾ। ਤੇ ਆਪਣਾ ਧਿਆਨ ਕਰਨ ਵੀ ਇਹੋ ਜਿਹੀ ਗੁਸਤਾਖੀ ਨਾ ਕਰਨ ਵੀ ਅੱਗੇ ਤੋਂ ਕਿਸੇ BJP ਆਗੂ ਨੂੰ ਬੁਲਾਉਂਗੇ, ਅਸੀਂ ਇੱਦਾਂ ਹੀ ਵਿਰੋਧ ਕਰਾਂਗੇ।
ਕੀ ਨਾਂ ਤੁਹਾਡਾ?
ਮੇਰਾ ਨਾਮ ਰਵਿੰਦਰ ਕੌਰ ਹੈ ਜੀ। BKU ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਅਸੀਂ ਇੱਥੇ ਖੜੇ ਹਾਂ।
ਹਾਂ, ਅੱਜ ਇਹ ਕਿਉਂ ਕੜਕਦੀ ਧੁੱਪ 'ਚ ਖੜੇ ਆ?
ਅਸੀਂ ਮਹਾਰਾਣੀ ਪਰਨੀਤ ਕੌਰ ਦਾ ਵਿਰੋਧ ਕਰਨਾ ਹੈ ਜੀ, ਬੀਜੇਪੀ ਸਰਕਾਰ ਦਾ ਵਿਰੋਧ ਕਰਨਾ ਹੈ, ਜਿਹੜੀ ਕਿਸਾਨਾਂ ਦੀ ਦੁਸ਼ਮਣ ਬਣੀ ਬੈਠੀ ਹੈ, ਅਸੀਂ ਉਹਨਾਂ ਦਾ ਵਿਰੋਧ ਕਰਨਾ।
ਬੀਜੇਪੀ ਦੇ ਦੱਲੇ ਹਾਏ ਹਾਏ ਹਾਏ, ਦੱਲੇ ਹਾਏ ਹਾਏ, ਬੀਜੇਪੀ ਦੇ ਦੱਲੇ ਹਾਏ ਹਾਏ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।